ਸਤਿ ਸ਼੍ਰੀ ਅਕਾਲ ਜੀ। ਸਟੀਲ ਇੰਡੀਆ ਦੁਆਰਾ ਸੰਚਾਲਿਤ MFI award ਦਾ ਅੱਜ ਪਹਿਲਾ ਦਿਨ ਆ, ਜਿਸ ਵਿੱਚ ਬਹੁਤ ਸਾਰੇ ਕਿਸਾਨਾਂ ਵੱਲੋਂ ਸ਼ਿਰਕਤ ਕੀਤੀ ਜਾ ਰਹੀ ਹੈ। ਉੱਥੇ ਹੀ ਕਿਸਾਨ ਵੱਖ-ਵੱਖ ਲੱਗੀਆਂ ਸਟਾਲਾਂ ਤੇ ਬੀਜਾਂ, ਖੇਤੀਬਾੜੀ ਸੰਬੰਧੀ ਵੱਖ-ਵੱਖ ਜਾਣਕਾਰੀਆਂ ਲੈ ਰਹੇ ਹਨ ਅਤੇ ਉੱਥੇ ਹੀ ਦੁਕਾਨਦਾਰ ਵੀ ਕਿਸਾਨਾਂ ਨੂੰ ਵੱਖ-ਵੱਖ ਜਾਣਕਾਰੀਆਂ, ਜਿਸ ਤਰ੍ਹਾਂ ਕਿ ਟਰੈਕਟਰ, ਬੀਜਾਂ ਬਾਰੇ ਜਾਂ ਕੀਟਨਾਸ਼ਕ ਦਵਾਈਆਂ ਬਾਰੇ ਜਾਣਕਾਰੀਆਂ ਮੁਹੱਈਆ ਕਰਵਾ ਰਹੇ ਹਨ। ਸੋ ਆਓ ਜਾਣਦੇ ਹਾਂ ਇਸ ਮੇਲੇ ਵਿੱਚ ਪਹੁੰਚੇ ਹੋਏ ਦੁਕਾਨਦਾਰਾਂ ਨਾਲ ਕਿ ਕਿਸ ਤਰ੍ਹਾਂ ਉਹ ਜਾਣਕਾਰੀ ਕਿਸਾਨਾਂ ਨੂੰ ਮੁਹੱਈਆ ਕਰਵਾ ਰਹੇ ਹਨ।
ਜੀ, ਆਪਣੇ ਪੰਪ ਹੈਗੇ ਆ ਜੀ, ਡਾਇਫਰਾਮ ਪੰਪ ਹੈਗੇ ਆ।
ਹਾਂਜੀ।
Made in Italy.
ਹਾਂਜੀ।
ਤੇ ਇਹ ਡਾਇਫਰਾਮ ਦਾ ਮਤਲਬ ਹੁੰਦਾ, ਜਿੱਦਾਂ ਲੋਕਲ ਜਿਹੜੇ ਆਪਣੀ ਪਿਸਟਨ ਪਲੰਜਰ ਵਾਲੇ ਪੰਪ ਯੂਜ਼ ਕਰਦੇ ਆ ਨਾ, ਉਹ ਜੋ ਉਹਦੇ ਜਿਹੜੇ ਪਲੰਜਰ ਕੰਮ ਕਰਦੇ ਨੇ, ਤੇ ਇਹਨਾਂ ਦੇ ਡਾਇਫਰਾਮ ਹੈਗੇ ਰਬੜ ਦੇ।
ਹਾਂਜੀ। ਹਾਂਜੀ।
ਉਹ ਸਿੰਥੈਟਿਕ ਰਬੜ ਹੁੰਦਾ ਹੈ।
ਹਾਂਜੀ।
ਇਹਨਾਂ 'ਚ ਮੇਨਟੇਨੈਂਸ ਕਮ ਆਉਂਦੀ ਹੈ। ਜਿੱਦਾਂ ਕੰਪੇਅਰ ਕਰੋ ਤੁਸੀਂ ਪਿਸਟਨ ਵਾਲੇ ਪੰਪ ਯੂਜ਼ ਕਰਦੇ ਪਏ ਹੋ, ਉਹਦੇ ਕੰਪੇਅਰ 'ਚ ਇਹਨਾਂ 'ਚ ਮੇਨਟੇਨੈਂਸ ਕਮ ਆਉਂਦੀ ਹੈ।
ਹਾਂਜੀ। ਠੀਕ ਹੈ ਜੀ।
ਔਰ ਇਹਦੇ 'ਚ ਚਾਰੋਂ ਤਰਫ ਇਹਦੇ 'ਚ ਪਾਣੀ ਹੁੰਦਾ ਹੈ, ਇਸ ਕਰਕੇ ਪੰਪ ਜ਼ਿਆਦਾ ਗਰਮ ਨਹੀਂ ਹੁੰਦਾ ਹੈ।
ਠੀਕ ਹੈ ਜੀ।
ਹਾਂਜੀ, ਤੇ ਇਹ ਆਪਣੀ ਰੇਂਜ ਆ ਗਈ ਜੀ ਗੰਨਾਂ ਦੀ।
ਹਾਂਜੀ।
ਇਹ ਆਪਣਾ ਜਿੱਦਾਂ ਤੁਸੀਂ ਮੈਂਗੋ ਵਗੈਰਾ 'ਚ ਯੂਜ਼ ਕਰਨੀ ਹੈ, ਇਹ ਵੱਡੀ ਵਾਲੀ, ਤੇ ਛੋਟੀ ਵਾਲੀ ਜੇ ਤੁਸੀਂ ਵੈਜੀਟੇਬਲ ਜਾਂ ਟੋਮੈਟੋ 'ਚ ਯੂਜ਼ ਕਰਨੀ ਹੈ, ਉਹਦੇ ਵਾਸਤੇ ਹੈਗੀ ਹੈ।
ਹਾਂਜੀ। ਹਾਂਜੀ। ਹਾਂਜੀ।
ਇਹ ਬਰਗਾਲੀਆ ਕੰਪਨੀ ਦੀ ਹੈਗੀ ਹੈ।
ਹਾਂਜੀ ਹਾਂਜੀ।
ਆਪਣਾ ਮੇਡ ਇਨ ਇਟਲੀ।
ਠੀਕ ਹੈ ਜੀ।
ਹਾਂਜੀ, ਤੇ ਇਹ ਵਾਲੀ ਜਿਹੜੀ ਹੈ ਨਾ, ਇਹ ਜਿਸ ਤਰ੍ਹਾਂ ਤੁਸੀਂ 20 ਤੋਂ 25 ਫੁੱਟ ਹਾਈਟ ਤੋਂ ਚਾਹੀਦਾ, ਇਹ ਤੁਹਾਨੂੰ ਇਹ ਰੇਂਜ ਦੇਗੀ।
ਹਾਂਜੀ।
ਅਗਰ ਮੈਂਗੋ ਮੂੰਗੋ ਹੈਗਾ, ਅੰਬ ਵਾਸਤੇ, ਤਾਂ ਅੰਬ ਵਾਸਤੇ ਇਹ ਟਰਬਾਈਨ ਕਰਕੇ ਸਾਡੀ ਗਨ ਆਂਦੀ ਹੈ।
ਹਾਂਜੀ। ਹਾਂਜੀ।
ਜਿਹੜੀ ਇਹ ਤੁਹਾਨੂੰ ਦੇਗੀ 45 ਤੋਂ 50 ਫੁੱਟ ਤੱਕ ਦੇਗੀ।
ਠੀਕ ਹੈ ਜੀ। ਤੇ ਇਹਨਾਂ ਦਾ ਆਪਣਾ ਜੀ ਬਜਟ ਕਿੰਨਾ ਗਾ ਜੀ ਆਪਣਾ ਇੱਕ ਕਿਸਾਨ ਵਾਸਤੇ, ਜਿਵੇਂ ਆਪਾਂ ਇਹਨਾਂ ਦਾ ਰੇਟ ਲਾ ਲਈਏ?
ਰੇਟ ਜੀ ਜ਼ਿਆਦਾ ਨਹੀਂ ਹੈਗਾ। ਆਪਣੀ ਇਹ ਜਿਹੜੀ ਹੈਗੀ ਹੈ, ਇਹ 6000 ਰੁਪਏ ਦੀ ਹੈ।
ਹਾਂਜੀ।
ਟਰਬਾਈਨ।
ਹਾਂਜੀ।
ਤੇ ਆਪਣਾ ਇਹ ਹੈਗੀ ਹੈ ਜੀ 5500 ਰੁਪਏ ਦੀ।
ਠੀਕ ਹੈ ਜੀ।
ਹਾਂਜੀ, ਤੇ ਆਪਣਾ ਇਹ ਜਿਹੜੀ ਹੈ, ਇਹ ਹੈਗੀ ਹੈ ਜੀ 3000 ਰੁਪਏ ਦੀ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਇਹ ਛੋਟੇ ਛੋਟੇ ਕੰਪੋਨੈਂਟ ਹੈਗੇ।
ਹਾਂਜੀ।
ਜਿੱਦਾਂ ਇਹ ਹੈ, ਇਹ ਅੰਡਰਲੀਫ ਵਾਸਤੇ ਹੈਗਾ ਹੈ।
ਹਾਂਜੀ।
ਜਿੱਦਾਂ ਕੌਫੀ ਵਗੈਰਾ ਤੋਂ ਥੱਲੋਂ ਤੋਂ ਸਪਰੇਅ ਕਰਦੇ ਆ ਨਾ, ਉਹਦੇ ਵਾਸਤੇ, ਜਾਂ ਫਿਰ ਆਪਣਾ ਪੰਜਾਬ 'ਚ ਸਬਜ਼ੀ ਵਗੈਰਾ ਵੈਜੀਟੇਬਲ 'ਚ ਸਪਰੇਅ ਕਰਦੇ ਆ, ਉਹਦੇ ਵਾਸਤੇ ਹੈਗੀ ਹੈ।
ਸੋ ਮੇਲੇ ਦੇ ਪਹਿਲੇ ਦਿਨ ਅਸੀਂ ਦੁਕਾਨਦਾਰਾਂ ਤੇ ਕਿਸਾਨਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਤੋਂ ਜਾਣਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਮੇਲੇ ਵਿੱਚ ਅੱਜ ਆ ਕੇ ਮਹਿਸੂਸ ਹੋਇਆ ਅਤੇ ਕਿਸ ਤਰ੍ਹਾਂ ਦੀ ਉਹਨਾਂ ਨੇ ਜਾਣਕਾਰੀ ਇਸ ਮੇਲੇ ਵਿੱਚੋਂ ਪ੍ਰਾਪਤ ਕੀਤੀ। ਤੇ ਮੇਲੇ ਦੇ 2 ਦਿਨਾਂ ਦੌਰਾਨ ਅਸੀਂ ਅੱਗੇ ਵੀ ਤੁਹਾਨੂੰ ਹਰ ਇੱਕ ਜਾਣਕਾਰੀ ਕਿਸਾਨਾਂ ਸੰਬੰਧੀ ਅਤੇ ਦੁਕਾਨਦਾਰਾਂ ਨਾਲ ਕਰਦੇ ਰਹਾਂਗੇ। ਸੋ ਤਾਜ਼ਾ ਤੇ ਤਰੀਨ ਹੋਰ ਜਾਣਕਾਰੀ ਲਈ ਜੁੜੇ ਰਹੋ krishi jagran punjabi ਦੇ ਨਾਲ।